ਫੱਤਾ ਦੇ ਵਿੱਚ ਅੱਜ ਚਾਰਜ ਸੰਭਾਲਿਆ ਹੈ ਤੇ ਅੱਜ ਜਿਹੜੇ ਦੁਕਾਨਾਂ ਵਾਲਿਆਂ ਨੂੰ ਤੁਸੀਂ ਬੁਲਾਇਆ ਹੈ, ਅੱਡੇ ਵਾਲਿਆਂ ਨੂੰ, ਕੀ ਕਾਰਨ ਸੀ, ਕਿਉਂ ਇਹਨਾਂ ਨੂੰ ਬੁਲਾਇਆ ਗਿਆ?
ਇਹ ਜੀ ਜਿਹੜੀਆਂ ਦੁਕਾਨਾਂ ਇਹਨਾਂ ਨੇ ਲਾਈਆਂ, ਇਹ ਸੜਕ ਦੇ ਜਗ੍ਹਾ ਦੇ ਉੱਪਰ ਲਗਾ ਰੱਖੀਆਂ। ਕੁਛ ਆਦਮੀ ਆ, ਉਹਨਾਂ ਨੇ ਜਿਹੜੀਆਂ ਤਕੋਨੀਆਂ ਚੌਂਕ ਦੇ ਵਿੱਚ ਜੀ, ਤਕੋਨੀਆਂ ਦੇ ਉੱਪਰ ਲਾਤੀਆਂ ਦੁਕਾਨਾਂ ਜੀ। ਉੱਥੇ ਕੋਈ ਵੀ ਬਾਹਰੋਂ ਸਬਜ਼ੀ ਲੈਣ ਆਉਂਦਾ, ਕੋਈ ਫਰੂਟ ਲੈਣ ਆਉਂਦਾ, ਉਹ ਸੜਕ ਦੇ ਉੱਪਰ ਗੱਡੀ ਖੜ੍ਹਾ ਕਰਕੇ ਤੇ ਵਿੱਚ ਬੈਠਾ ਸਬਜ਼ੀ ਮੰਗਦਾ ਜੀ। ਇਸ ਕਰਕੇ ਉੱਥੇ ਜਾਮ ਲੱਗ ਜਾਂਦਾ ਹੈ, ਉੱਥੇ ਕੋਈ ਨਾ ਕੋਈ ਦੁਰਘਟਨਾ ਵਾਪਰ ਸਕਦੀ ਹੈ। ਇਸ ਕਰਕੇ ਉਹਨਾਂ ਨੂੰ ਸੱਦ ਕੇ ਅਪੀਲ ਕੀਤੀ ਸੀ ਵੀ ਉਹ ਤਕੋਨੀ ਖਾਲੀ ਕਰ ਦਿਓ, ਸੜਕ ਤੋਂ ਥੋੜ੍ਹਾ ਦੂਰ ਪਿੱਛੇ ਹਟ ਕੇ ਸਾਈਡ ਤੇ ਆਪਣੀ ਦੁਕਾਨ ਲਾ ਲਓ।
ਪਹਿਲਾਂ ਜਦੋਂ ਤੁਸੀਂ ਪਹਿਲਾਂ ਇੱਥੇ ਜੁਆਇਨ ਕੀਤਾ ਸੀ, ਉਦੋਂ ਤੁਸੀਂ ਇਹਨਾਂ ਨੂੰ ਪਿੱਛੇ ਹਟਾਇਆ ਸੀ, ਚੌਂਕ ਵਿਹਲਾ ਕਰਾਇਆ ਸੀ ਤੇ ਇੱਕ ਆਂਡਿਆਂ ਵਾਲੀ ਰੇਹੜੀ ਵੀ ਚੁਕਾਈ ਸੀ ਤੁਸੀਂ ਫਾਜ਼ਿਲਕਾ ਰੋਡ ਤੋਂ, ਪਰ ਫੇਰ ਸਿਫਾਰਸ਼ਾਂ ਆ ਜਾਂਦੀਆਂ ਤੇ ਫੇਰ ਦੁਬਾਰਾ ਫੇਰ ਤੁਹਾਨੂੰ ਮੰਨਣੀ ਪੈਂਦੀ ਹੈ ਤੇ ਫੇਰ ਲਾਉਣੀਆਂ ਪੈਂਦੀਆਂ।
ਉਦੋਂ ਖਾਲੀ ਕਰਾਤਾ ਸੀਗਾ ਜੀ, ਪੰਚਾਇਤ ਨਾਲ ਵੀ ਗੱਲਬਾਤ ਕਰਕੇ ਜੀ ਉਹ ਚੌਂਕ ਸਾਰਾ ਖਾਲੀ ਕਰਾਤਾ ਸੀਗਾ। ਮੇਰੇ ਜਾਣ ਤੋਂ ਬਾਅਦ ਜੀ ਦੁਬਾਰਾ ਫਿਰ ਪਤਾ ਨਹੀਂ ਕਿਉਂ ਇਹਨਾਂ ਨੇ ਉੱਥੇ ਦੁਕਾਨਾਂ ਲਾ ਲਈਆਂ। ਅੱਜ ਮੈਂ ਆ ਕੇ ਇਹਨਾਂ ਨੂੰ ਬੁਲਾ ਕੇ ਉਹੀ ਅਪੀਲ ਕਰੀ ਹੈ ਵੀ ਆਪਾਂ ਦੁਬਾਰੇ ਚੌਂਕ ਖਾਲੀ ਕਰਕੇ ਇਹਨੂੰ ਸਾਫ਼ ਸੁਥਰਾ ਕਰੀਏ ਜੀ, ਵੇਖਣ ਵਾਲੇ ਨੂੰ ਵੀ ਸੋਹਣਾ ਲੱਗੇ ਤੇ ਆਪਾਂ ਕਿਸੇ ਨੁਕਸਾਨ ਤੋਂ ਵੀ ਬਚ ਸਕੀਏ ਜੀ।
ਹੁਣ ਇਹ ਮੰਨ ਗਏ ਸਾਰੇ ਵੀ ਅਸੀਂ ਇਹ ਵਿਹਲਾ ਕਰਾਂਗੇ?
ਇਹਨਾਂ ਨੇ ਜੀ 2 ਦਿਨਾਂ ਦਾ ਟਾਈਮ ਲਿਆ। ਇਹ ਆਂਹਦੇ ਵੀ ਸਾਨੂੰ 2 ਦਿਨਾਂ ਦਾ ਟਾਈਮ ਦੇ ਦਿਓ, ਅਸੀਂ ਚੌਂਕ ਖਾਲੀ ਕਰ ਦਿਆਂਗੇ, ਸਾਈਡ ਤੇ ਕਰ ਲਾਂਗੇ ਦੁਕਾਨਾਂ ਜੀ।
ਕੰਮ ਕਰਨ ਵਾਸਤੇ ਕਿਹੋ ਜਿਹਾ ਤੁਸੀਂ ਅਗਲੀ ਰਣਨੀਤੀ ਅਪਣਾ ਰਹੇ ਹੋ ਵੀ ਜੇ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜਾਏ?
ਨਸ਼ੇ ਵਾਲਿਆਂ ਖਿਲਾਫ ਜੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਬੰਦ ਕਰਾਂਗੇ। ਪਹਿਲਾਂ ਵੀ ਜਦੋਂ ਮੈਂ ਇੱਥੇ ਰਿਹਾ ਜੀ, ਚੇਅਰਮੈਨ ਸਾਹਿਬ ਨੂੰ ਪੁੱਛੋ, ਉਦੋਂ ਕਾਫੀ ਕੰਟਰੋਲ ਕੀਤਾ ਸੀਗਾ, ਪਰ ਕੁਝ ਹਾਲਾਤ ਹੀ ਇਹੋ ਜਿਹੇ ਪੈਦਾ ਹੋ ਗਏ ਆ। ਇਹਨੂੰ ਹੁਣ ਜਲਦ ਤੋਂ ਜਲਦ ਇਹਨਾਂ ਨੂੰ ਸਲਾਖਾਂ ਅੰਦਰ ਭੇਜਾਂਗੇ ਤਾਂ ਕਿ ਦੂਜੇ ਵੀ ਨਵੇਂ ਬੰਦੇ ਜਿਹੜੇ ਕਰਨ ਲੱਗੇ ਧੰਦਾ, ਉਹਨਾਂ ਨੂੰ ਵੀ ਸਬਕ ਸਿੱਖ ਜਾਣ ਵੀ ਇਹ ਲਾਹੇਵੰਦ ਧੰਦਾ ਨਹੀਂ, ਇਹਨੂੰ ਅਸੀਂ ਛੱਡ ਦਈਏ, ਕਿਸੇ ਹੋਰ ਕੰਮ ਤੇ ਲੱਗੀਏ।
ਇੱਕ ਜਿਹੜੇ ਚੋਰ ਉਚੱਕੇ, ਉਹ ਬਹੁਤ ਜ਼ਿਆਦਾ ਇੱਥੇ ਦਿਨ ਵੇਲੇ ਆ ਕੇ ਚੋਰੀਆਂ ਕਰਦੇ ਆ, ਡਾਕੇ ਮਾਰਦੇ ਆ ਤੇ ਉਹ ਮਤਲਬ ਉਹ ਭੱਜ ਜਾਂਦੇ ਆ, ਫੜੇ ਵੀ ਜਾਂਦੇ ਆ, ਕੁਝ ਭੱਜ ਵੀ ਜਾਂਦੇ ਆ। ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਕੀ ਕਰਨਾ ਚਾਹੀਦਾ, ਜਨਤਾ ਨੂੰ ਕੀ ਕਰਨਾ ਚਾਹੀਦਾ ਤੇ ਤੁਸੀਂ ਕੀ ਕਰੋਗੇ?
ਇਹ ਨਸ਼ੇ ਤੇ ਕੰਟਰੋਲ ਹੋ ਗਿਆ ਤਾਂ ਜੀ ਉਹਨਾਂ ਤੇ ਆਪੇ ਹੀ ਹੋ ਜਾਊਗਾ। ਇਹ ਨਸ਼ੇ ਦੀ ਪੂਰਤੀ ਖਾਤਰ ਜਿਹੜੇ ਨਸ਼ੇੜੀ ਆ ਜੀ, ਉਹ ਦਿਹਾੜੀ ਨਹੀਂ ਜਾਂਦੇ ਤੇ ਉਹ ਪੈਸਿਆਂ ਦਾ ਇੰਤਜ਼ਾਮ ਕਰਨ ਖਾਤਰ ਲੁੱਟਾਂ ਖੋਹਾਂ ਕਰਦੇ ਆ। ਜਦੋਂ ਨਸ਼ੇ ਤੇ ਕੰਟਰੋਲ ਹੋ ਗਿਆ, ਉਹਨਾਂ ਤੇ ਆਟੋਮੈਟਿਕ ਹੀ ਹੋ ਜਾਊਗਾ ਜੀ।
ਜਿਹੜੇ ਓਵਰਲੋਡ ਇੱਥੋਂ ਵਾਹਣ ਜਾਂਦੇ ਆ, ਹੁਣ ਮੁਕਤਸਰ ਵਾਲੀ ਸੜਕ ਹੈ ਜਾਂ ਅਬੋਹਰ ਵਾਲੀ ਸੜਕ ਹੈ, ਲਿੰਕ ਰੋਡ ਹੈ, ਇੱਥੇ ਕਿੰਨਾ ਕਿੰਨਾ ਚਿਰ ਜਾਮ ਲੱਗ ਜਾਂਦਾ ਹੈ ਤੇ ਇਹ ਓਵਰਲੋਡ ਤਾਂ ਆਰਾਮ ਨਾਲ ਬੜੇ ਨਾਕਿਆਂ ਦੇ ਉੱਤੋਂ ਦੀ ਟੱਪ ਜਾਂਦੇ ਆ, ਤੇ ਇਹਦੇ ਬਾਬਤ ਵੀ ਕੁਝ ਕਰ ਰਹੇ ਹੋ?
ਇਹ ਮੈਂ ਧੰਨਵਾਦੀ ਹਾਂ ਜੀ ਤੁਹਾਡਾ, ਜਿਨ੍ਹਾਂ ਨੇ ਇਹ ਸਵਾਲ ਕੀਤਾ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਇੱਕ ਤਾਂ ਜਿਹੜੇ ਓਵਰਲੋਡ ਵਾਹਨ ਚੱਲਦੇ ਆ, ਇੱਕ ਜਿਹੜੇ ਵਹੀਕਲ ਤਿੰਨ ਤਿੰਨ ਮੋਟਰਸਾਈਕਲਾਂ ਤੇ ਚੜ੍ਹੇ ਫਿਰਦੇ ਆ ਜੀ, ਬਿਨਾਂ ਕਾਗਜ਼ਾਂ ਤੋਂ ਲਈ ਫਿਰਦੇ ਆ। ਛੋਟੇ ਬੱਚੇ ਜਿਹੜੇ 18 ਸਾਲ ਤੋਂ ਘੱਟ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਵਹੀਕਲ ਚਲਾ ਰਹੇ ਆ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਅਸੀਂ ਉਹਨਾਂ ਨੂੰ ਬਾਉਂਡ ਕਰਾਂਗੇ ਜੀ ਵਹੀਕਲਾਂ ਨੂੰ।
ਤੁਹਾਡੀ ਅੱਜ ਪਹਿਲਾ ਦਿਨ ਆ, ਪ੍ਰਾਇਓਰਟੀ ਕੀ ਰਹੂਗੀ ਤੁਹਾਡੇ ਇਸ ਇਲਾਕੇ ਦੇ ਵਿੱਚ? ਜਿਹੜੇ ਨਸ਼ਾ ਤਸਕਰ ਆ ਜਾਂ ਕੋਈ ਹੋਰ ਹੈ, ਉਹਨਾਂ ਵਾਸਤੇ ਕੀ ਚੇਤਾਵਨੀ ਕੀ ਦਿੰਦੇ ਹੋ ਜੀ?
ਸਾਡਾ ਤਾਂ ਇਹੀ ਹੈ ਜੀ, ਵੱਧ ਤੋਂ ਵੱਧ ਗਸ਼ਤਾਂ ਕਰਾਂਗੇ ਅਸੀਂ, ਨਾਕੇ ਲਾਵਾਂਗੇ ਜੀ, ਸਖਤੀ ਨਾਲ ਪੇਸ਼ ਆਵਾਂਗੇ, ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕਰਾਂਗੇ ਜੀ ਕੰਟਰੋਲ ਕਰਨ ਦੀ।
ਇੱਕ ਦੇਖਿਆ ਹੋਊਗਾ ਵੀ ਬੁਲਟ ਦੇ ਪਟਾਕੇ ਪਾਉਣ ਵਾਲੇ ਬੜੇ ਅਨਸਰ ਤੁਰੇ ਫਿਰਦੇ ਆ, ਆਮ ਤੌਰ ਤੇ ਦੇਖਿਆ।
ਉਹ ਨਹੀਂ ਬਿਲਕੁਲ ਚੱਲਣ ਦਿਆਂਗੇ ਜੀ।
ਉਹਨਾਂ ਤੇ ਕੀ ਠੱਲ ਪਾਵਾਂਗੇ ਆਪਾਂ ਜੀ?
ਪਟਾਕਿਆਂ ਵਾਲੇ ਬੁਲਟ ਬਿਲਕੁਲ ਨਹੀਂ ਚੱਲਣ ਦੇਵਾਂਗੇ ਜੀ, ਉਹਨਾਂ ਨੂੰ ਬਾਉਂਡ ਕਰਾਂਗੇ ਜੀ।
ਠੀਕ ਹੈ ਜੀ।
ਉਹ ਆਪਣੇ ਆਪ ਬਾਜ਼ ਆ ਜਾਣ ਜੀ, ਨਹੀਂ ਤਾਂ ਉਹ ਮੋਟਰਸਾਈਕਲ ਬੁਲਟ ਬੰਦ ਹੋਣਗੇ ਜਿਹੜੇ ਪਟਾਕੇ ਪਾਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ।
ਮਿਹਰਬਾਨੀ ਜੀ।
ਇਹ ਮੇਰੀ ਨਾ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਕਿਸੇ ਦਾ ਨੁਕਸਾਨ ਨਾ ਹੋਵੇ। ਧੁੰਦ ਪੈਂਦੀ ਹੈ, ਧੁੰਦ 'ਚ ਐਕਸੀਡੈਂਟ ਹੋਣ ਦਾ ਖਤਰਾ ਹੈ, ਇਸ ਕਰਕੇ ਤੁਸੀਂ ਨਾ ਥੋੜਾ ਥੋੜਾ ਪਿੱਛੇ ਕਰ ਲਓ ਤੇ ਜਿਹੜੀਆਂ ਉਹ ਤਕੋਨੀ ਵਾਲੀਆਂ ਉਹ ਚੱਕ ਕੇ ਕਿਤੇ ਹੋਰ ਕਰ ਲਓ ਅੱਗੇ ਪਿੱਛੇ, ਚੌਂਕ ਖਾਲੀ ਕਰ ਦਿਓ ਸਾਰਾ। ਇਹ ਮੈਨੂੰ ਲਾਂਭਾ ਨਾ ਆਵੇ। ਮੇਰੇ ਲਈ ਕੋਈ ਸੇਵਾ ਤਾਂ ਉਹ ਜਦੋਂ ਮਰਜ਼ੀ ਦੱਸੋ, ਦਿਨ ਰਾਤ, ਠੀਕ ਹੈ ਨਾ? ਹਾਜ਼ਰ ਹਾਂ ਅਸੀਂ ਤੁਹਾਡੀ ਸੇਵਾ 'ਚ। ਠੀਕ ਹੈ ਸਰ। ਉੱਥੇ ਜਾ ਕੇ ਮੈਂ ਤੁਹਾਨੂੰ ਮਾੜਾ ਚੰਗਾ ਬੋਲਦਾ ਚੰਗਾ ਨਹੀਂ ਲੱਗਦਾ ਸੀਗਾ, ਤਾਂ ਹੀ ਤੁਹਾਨੂੰ ਸਾਰਿਆਂ ਨੂੰ ਇੱਥੇ ਸਦਾਇਆ ਵੀ ਅੱਜ ਆਪਣਾ ਪਹਿਲੇ ਦਿਨ ਆ ਤੇ ਪਿਆਰ ਨਾਲ ਇੱਕ ਵਾਰੀ ਕਹਿ ਦਈਏ। ਹੁਣ ਇਹ ਤੋਂ ਸਿਵਾਏ ਦੁਬਾਰੇ ਕਹਿਣ ਦੀ ਜ਼ਰੂਰਤ ਹੈ ਤੁਹਾਨੂੰ ਕਿ ਨਹੀਂ? ਉਹ ਵਿਚਾਲੇ ਆ ਕੇ ਕਾਰਾਂ ਖੜਦੀਆਂ, ਆਪਣਾ ਹੀ ਨੁਕਸਾਨ ਹੈ, ਕਿਸੇ ਨਾ ਕਿਸੇ ਦਾ ਆਪਣਾ ਹੀ ਨੁਕਸਾਨ ਹੋਊਗਾ ਜਿੱਥੇ ਕੋਈ ਐਕਸੀਡੈਂਟ ਹੋ ਗਿਆ। ਕੋਈ ਹੋਰ ਤੁਹਾਨੂੰ ਪ੍ਰੋਬਲਮ ਹੈ, ਜਿਹੜਾ ਤੁਹਾਡਾ ਕੋਈ ਅਸੀਂ ਮਸਲਾ ਹੱਲ ਕਰਦੇ ਆ, ਉਹ ਸਾਡੇ ਲਈ ਕੋਈ ਸੇਵਾ ਤਾਂ ਦੱਸੋ ਤੁਸੀਂ ਵੀ ਸਾਨੂੰ ਆਹ ਦੁੱਖ ਤਕਲੀਫ ਹੈ, ਉਹ ਹਾਜ਼ਰ ਹਾਂ ਅਸੀਂ ਤੁਹਾਡੀ ਖਾਤਰ। ਕੋਈ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਦੱਸੋ। ਉਹ ਥੋੜਾ
ਬਾਬਾ ਸਾਹਿਬ ਦੀ ਇੱਕ ਭਾਈਚਾਰਾ ਬਣਿਆ ਇੱਕ ਦੂਜੇ ਨਾਲ।
ਥੋੜਾ ਥੋੜਾ ਪਿੱਛੇ ਕਰ ਲਓ ਦੁਕਾਨਾਂ, ਠੀਕ ਆ ਨਾ? ਜੇ ਤੂੰ ਆਪਾਂ ਰਲ ਕੇ ਚੱਲਾਂਗੇ ਨਾ, ਕਿਸੇ ਨੂੰ ਸਮੱਸਿਆ ਨਹੀਂ ਆਉਣੀ ਕੋਈ ਵੀ। ਤਕੋਨੀ ਵਾਲੀਆਂ ਉਹ ਲਾਹ ਲਓ, ਉੱਥੋਂ ਖਾਲੀ ਕਰ ਦਿਓ, ਕੋਈ ਕਾਰ ਨਾ ਵਿਚਾਲੇ ਆ ਕੇ ਰੁਕੇ, ਤੇ ਬਾਕੀ ਥੋੜੀਆਂ ਥੋੜੀਆਂ ਪਿੱਛੇ ਕਰ ਲਓ। ਹੋਰ ਜੀ ਚੇਅਰਮੈਨ ਸਾਹਿਬ, ਕੋਈ ਦੱਸੋ ਤੁਹਾਡੇ ਲਈ ਕੋਈ ਸੁਝਾਅ ਤਾਂ ਇਹਨਾਂ ਖਾਤਰ। ਤੁਸੀਂ ਵੀ ਰੋਜ਼ ਆਉਂਦੇ ਇੱਥੇ ਸਬਜ਼ੀ ਭਾਜੀ ਲੈਣ, ਕੋਈ ਸੁਝਾਅ ਤਾਂ ਦੱਸੋ।
ਇਹ ਤੇ ਗੱਲ ਇਹਨਾਂ ਵਾਸਤੇ ਚੰਗੀ ਆ, ਤੁਸੀਂ ਅੱਜ ਪਹਿਲੇ ਦਿਨ ਆਏ ਜੇ, ਇਹਨਾਂ ਨੂੰ ਸਮਝਾਇਆ ਹੈ, ਬਹੁਤ ਚੰਗੀ ਗੱਲ ਹੈ, ਇਹਨਾਂ ਨੂੰ ਵੀ ਆਖੇ ਲੱਗਣਾ ਚਾਹੀਦਾ। ਜੇ ਕੋਈ ਇਹਨਾਂ ਦੀ ਕੋਈ ਡਿੱਕਾ ਹੈ ਤੇ 10 ਦਿਨ ਹੋਣੇ ਹੀ, ਫਿਰ ਉਹ ਵੀ ਕਿਸੇ ਨੂੰ ਆਖ ਕੇ ਗਾਂਹ ਪਿਛਾਂਹ ਕਰਾ ਦਈਏ।
ਜੇ ਸਰਕਾਰ ਦੇ ਰਾਹੀਂ ਕੋਈ ਕੰਮ ਹੈਗਾ
ਹਾਂ, ਕੋਈ ਹੈਗਾ ਤਾਂ ਦੱਸੋ, ਆਪਾਂ ਗਾਂਹ ਪਿਛਾਂਹ ਕਰਾ ਦਾਂਗੇ, ਗੱਲ ਕਿਹੜੀ ਹੈ।
ਤੁਹਾਨੂੰ ਕੋਈ ਲੋੜ ਲੱਗਦੀ ਆ ਤਾਂ।
ਪਰ ਇੱਕ ਨਾ ਥੋੜਾ ਜਿਹਾ ਬੇਨਤੀ ਹੈ ਕਿ ਇੱਥੇ ਜਿਵੇਂ ਆਪਣਾ ਹੁੰਦਾ ਨਾ, ਸਾਰੀਆਂ ਦੁਕਾਨਾਂ ਦਾ ਆਪੋ ਆਪਣਾ ਕੂੜਾ ਹੁੰਦਾ, ਸਾਂਭ ਕੇ ਰੱਖਣਾ।
ਹਾਂ, ਦੱਸੋ। ਹਾਂਜੀ ਹਾਂਜੀ ਹਾਂਜੀ।
ਪਤਾ ਕਾਰਨ ਕੀ ਹੈ? ਦੂਜਾ ਇੱਕ ਮਨ ਆਪਾਂ ਲਿਆਇਆ, ਭਰ ਕੇ ਲਿਆਇਆ,
ਨਹੀਂ, ਇਹ ਤੇ ਨਹੀਂ।
ਨਹੀਂ, ਉਹ ਤਾਂ ਯਾਰ ਆਪੋ ਆਪਣਾ ਕੂੜਾ ਸਾਂਭ ਕੇ ਰੱਖੋ, ਉਹਨੂੰ ਦੂਰ ਸਿੱਟ ਕੇ ਆਓ।
ਸਾਂਭੋ ਜਾਂ ਉਹਨੂੰ ਅੱਗ ਲਾ ਦਿਓ ਜਾਂ ਕੁਛ ਕਰੋ, ਕਰੋ ਨਾ ਕੁਛ।
ਉੱਥੇ ਵੇਖੋ, ਉੱਥੇ ਬੱਸ ਅੱਡਾ ਵੀ ਹੈ, ਚੌਂਕ ਹੈ, ਸਫਾਈ ਕਰੋਗੇ ਆਪਾਂ ਨੂੰ ਸੋਹਣਾ ਲੱਗੂ, ਵੇਖਣ ਵਾਲੇ ਨੂੰ ਸੋਹਣਾ ਲੱਗੂ, ਸਫਾਈ ਜ਼ਰੂਰੀ ਆ ਉੱਥੇ।
ਇਹਨਾਂ ਦਾ ਸਾਰਾ ਹੱਕ ਬਣਦਾ ਸਾਰਾ। ਜੇ ਅੱਜ ਆਪਾਂ ਗੱਲ ਨਹੀਂ ਨਾ ਕਰਦੇ, ਕੱਲ ਨੂੰ ਕਿਸੇ ਗੱਲ ਦਾ ਰਾਂਦ ਬਣਦੀ, ਵੇਖੋ ਤੁਹਾਡੇ ਮਨ 'ਚ ਪਰੇਸ਼ਾਨੀ ਆਉਣੀ, ਯਾਰ ਕੱਲ ਤਾਂ ਮੈਂ ਸੱਦਿਆ, ਯਾਰ ਅੱਜ ਇਹ ਫੇਰ ਉਹ ਗੱਲ ਕਰੀ।
ਇਹ ਆਪਣੀਆਂ ਹੀ ਦੁਕਾਨਾਂ, ਆਪਾਂ ਆਪਣਾ ਹੀ ਥਾਂ ਹੈ। ਜੇ ਆਪਣਾ ਹੀ ਉੱਥੇ ਗੰਦ ਆਪਾਂ ਮੁਸ਼ਕਲ 'ਚ ਬਵਾਂਗੇ ਤੇ ਆਪਾਂ ਨੂੰ ਹੀ ਆਊਗਾ।
ਤੁਹਾਨੂੰ ਕਿਹਾ ਆ, ਆਪਣੇ ਆਪ ਨੂੰ ਸੁਣਦਿਆਂ ਸ਼ਰਮ ਆਉਂਦੀ ਯਾਰ, ਐਡਾ ਬੰਦਾ ਐਡੀ ਲਿਆਕਤ ਨਾ ਕਵੇ ਤੇ ਯਾਰ ਅਸੀਂ ਆਖਿਆ ਕਿੱਡੀ ਸਾਡੇ ਵਾਸਤੇ ਮਾੜੀ ਗੱਲ ਹੈ ਯਾਰ, ਐਡੇ ਪਿਆਰ ਨਾਲ।
ਇਹ ਤਾਂ ਸਾਰਿਆਂ ਵਾਸਤੇ ਚੰਗੀ ਗੱਲ ਹੈ। ਇਹ ਤੇ ਜ਼ਰੂਰੀ।
ਉਸੇ ਕਰਕੇ ਤੁਹਾਨੂੰ ਬੁਲਾਇਆ ਵੀ ਇੱਥੇ ਆਪਣਾ ਚਾਰ ਦੀਵਾਰੀ ਪਰਦੇ ਨਾਲ ਜਿਹੜੀ ਗੱਲ ਹੋਈ।
ਜੋ ਵੀ ਸਾਰਾ ਪਿਆਰ ਨਾਲ ਕਹਿੰਦਾ, ਤੁਸੀਂ ਸਾਨੂੰ ਪਿਆਰ ਨਾਲ ਕਿਹਾ ਆ। ਗੱਲ ਵੀ ਇਹਨਾਂ ਨੂੰ ਸਾਰਿਆਂ ਨੂੰ ਇੱਕ ਬੰਦਾ ਹੁਣ ਇੰਨੀ ਗੱਲ ਕਹਿੰਦਾ ਨਾ, ਜਿਹੜਾ ਅਸੀਂ ਆਪ ਆਪ ਅੰਡਰ ਦੇ ਵਿੱਚ ਰੱਖੀਏ,
ਜਿੱਥੇ ਉਹਨੂੰ ਅੱਗ ਲਾਓ, ਬਾਲੋ, ਕਿਤੇ ਰੱਖੋ।
ਹਾਂ, ਜਿੱਥੇ ਅਗਲਾ ਮਾੜਾ ਥਾਂ ਵਿਹਲਾ ਵੇਹਦਾ ਨਾ, ਅਗਲਾ ਦਾ ਮਾਰ ਕੇ ਉੱਠਣ ਤੋਂ ਪਹਿਲਾਂ ਅਗਲਾ ਉੱਥੇ ਭੱਜ ਕੇ ਆ ਕੇ ਆਪਣੇ ਵੀ ਸੁੱਟ ਜਾਂਦਾ, ਪਰ ਇਹ ਗੱਲ ਗਲਤ ਹੈ।
2 ਦਿਨ ਦਿਓ, ਬੇਨਤੀ ਆ ਵੀ 2 ਦਿਨਾਂ ਸਬਜ਼ੀ ਨੱਕੀ ਕਰਕੇ ਤੇ ਚੌਂਕ ਵਿਹਲਾ ਕਰ।
ਪਰਸੋਂ ਸ਼ਾਮ ਤੱਕ?
ਹਾਂਜੀ, ਹੋ ਜੂਗਾ।
2 ਦਿਨ ਹੁਣ ਜੇ ਅੱਜ ਦਾ ਵੀ ਅੱਧਾ ਦਿਨ ਪਿਆ, ਕੱਲ ਦਾ ਪਰਸੋਂ ਸ਼ਾਮ ਤੱਕ।
ਕੱਲ ਦਾ ਪਰਸੋਂ ਸ਼ਾਮ ਨੂੰ।
ਹਾਂਜੀ ਹਾਂਜੀ।
ਦੋ ਬੰਦੇ ਉਹ ਆਏ ਜਿਹਨੇ ਤਰਕੋਨੀ ਦੇ ਵਿੱਚ
ਤਕੋਨੀ ਬਾਕੀ ਤਾਂ ਹੁਣੇ ਜਾ ਕੇ ਪਿੱਛੇ ਕਰ ਲਓ।
ਹਾਂਜੀ, ਦੋ ਦਿਨ
ਕਰ ਲਾਂਗੇ ਸ਼ਾਮ ਨੂੰ।
ਤੇ ਜਿਹੜੇ ਤਕੋਨੀ ਵਾਲੇ ਆ, ਤੁਸੀਂ ਪਰਸੋਂ ਸ਼ਾਮ ਤੱਕ ਆਪਦਾ ਉੱਥੋਂ ਸਫਾਈ ਕਰ ਦਿਓ, ਠੀਕ ਹੈ?
ਠੀਕ।
ਅੱਗੇ ਪਿੱਛੇ ਕਰ ਲਿਓ, ਬਸ ਦੁਬਾਰਾ ਨਾ ਸਾਨੂੰ ਕਹਿਣਾ ਪਵੇ।
ਯਾਰ ਇਹ ਪਾਸੇ ਆਸੇ ਨਹੀਂ ਕਿਤੇ ਵੜ ਸਕਦੀ ਸਬਜ਼ੀ ਫਰੂਟ ਮੰਡੀ?
ਤੇ ਕਰੋ ਨਾ ਵਿਚਾਰਿਆਂ ਦਾ ਹੱਲ ਜੀ ਫਿਰ, ਜੇ ਕੋਈ ਜਗ੍ਹਾ ਉੱਥੇ ਨਾਲ ਮਿਲਦੀ ਤਾਂ ਫਿਰ ਜਗ੍ਹਾ
ਕੋਈ ਦਾਣਾ ਮੰਡੀ ਵਾਲੇ ਪਾਸੇ ਨਹੀਂ ਕੋਈ ਹੱਲ ਹੋ ਸਕਦਾ ਜੀ?
ਦਾਣਾ ਮੰਡੀ ਜਾਂ ਆਪਣਾ ਗੋਗੀ ਵਾਲੇ ਚੋਂ।
ਐ ਜੀ ਸਾਹਿਬ ਜੀ, ਦੁਕਾਨ ਅੱਗੇ ਕੋਈ ਲੋਨ
ਸਾਰੀਆਂ ਦੁਕਾਨਾਂ ਹੀ ਉੱਥੇ ਲੱਗ ਜਾਣ।
ਦੁਕਾਨਾਂ ਅੱਗੇ ਤੇ ਛੇਤੀ।
ਹਾਂਜੀ।
ਇਹ ਵੀ ਗੱਲ ਹੈ।
ਚੇਅਰਮੈਨ ਸਾਹਿਬ ਤੁਸੀਂ ਖੜੇ ਹੋ, ਪ੍ਰਧਾਨ ਜੀ ਤੁਸੀਂ ਖੜੇ ਹੋ, ਕੋਈ ਪੰਚਾਇਤ ਨਾਲ ਰਲ ਕੇ ਇਹਨਾਂ ਵਾਸਤੇ ਜਗ੍ਹਾ ਦਾ ਇੰਤਜ਼ਾਮ ਕਰ ਦਿਓ ਦਾਣਾ ਮੰਡੀ
ਜਾਂ ਦਾਣਾ ਮੰਡੀ 'ਚ ਇੱਕ ਬਣ ਜੇ।
ਮੋਲਾਂ ਵਾਲੀ ਜਿਹੜੀ ਸੜਕ ਹੈ, ਉਹ ਗਰਾਊਂਡ ਪਿਆ ਜਿਹੜਾ ਆਪਣਾ, ਉਹਦੇ ਚਲਾ ਲੈਣ, ਵੈਸੇ ਅੱਡੇ ਦੇ ਬਿਲਕੁਲ ਨੇੜੇ ਆ ਉਹ।
ਹਾਂਜੀ,
ਲੋਕ ਉੱਥੇ ਜਾਵੜਿਆ ਕਰਨਗੇ।
ਉਹ ਤਾਂ ਸਾਰੇ
ਬੱਸਾਂ ਵਾਲਿਆਂ ਨਾਲ ਵੀ ਗੱਲ ਹੋਈ ਸੀ। ਸਾਰੇ ਜਾਣ ਨਾ, ਇੱਕ ਤਾਂ ਹੁਣ ਜਾ ਕੇ ਉੱਥੇ
ਜੇ ਉਹ ਇੱਕ ਵੀ ਰਹਿ ਗਈ ਦੁਕਾਨ ਤੇ ਦੂਜੇ
ਸਾਰੇ ਜਦੋਂ ਟੋਟਲ ਜਾ ਵੜੇ ਤਾਂ ਲੋਕ ਉੱਥੇ ਜਾਣ ਲੱਗ ਪੈਣਗੇ ਯਾਰ। ਸਬਜ਼ੀਆਂ ਮੰਡੀਆਂ ਬਣੀਆਂ ਹੀ ਅੱਗੇ ਕਿਹੜਾ ਬਣੀਆਂ?
ਹਾਂਜੀ ਹਾਂਜੀ।
ਚੌਂਕ 'ਚ ਫਿਰ ਇੱਕ ਵੀ ਨਾ ਹੋਵੇ।
ਤਾਂ ਹੀ ਉੱਥੇ ਜਾਣਗੇ ਨਾ ਗਾਹਕ।
ਟੈਂਪੂਆਂ ਵਾਲੇ ਵੀ ਉੱਥੇ ਹੀ ਇੱਕ ਹੋਵੇ।
ਹਾਂਜੀ ਹਾਂਜੀ, ਸਾਰੇ ਉੱਥੇ ਹੀ ਹੋਣ।
ਤੁਸੀਂ ਉੱਥੇ ਸਾਰੇ ਜਣੇ ਧਰ ਲਓ ਨਾ, ਰੋਜ਼ ਦਾ ਕਜੀਆ ਹੀ ਮੁੱਕ ਜੂ।
ਤੁਸੀਂ ਜੀ ਪੰਚਾਇਤ ਨਾਲ ਰਾਇ ਕਰਕੇ ਇਹਨਾਂ ਦਾ ਸਾਰਿਆਂ ਦਾ ਲਵਾ ਦਿਓ।
ਹਾਂ, ਇਹਨਾਂ ਦਾ ਕੋਈ ਐਡਜਸਟਮੈਂਟ ਕਰਾਓ ਜੀ ਵਿਚਾਰੇ।
ਟੈਂਪੂ ਵੀ ਉੱਥੇ ਰੁਕਦੇ ਕਰਦੇ।
ਹਾਂਜੀ ਹਾਂਜੀ। ਹਾਂ, ਪੰਮੇ ਨਾਲ ਗੱਲ ਹੋਈ ਸੀ ਬੱਸਾਂ ਦੀ ਬਾਬਤ ਉਦੋਂ। ਹਾਂ, ਪੰਮਾ ਦਾ ਸੀ ਮੈਂ ਬੱਸਾਂ ਵਾਲਿਆਂ ਨਾਲ ਗੱਲ ਕਰ ਲੂੰਗਾ, ਬੱਸਾਂ ਵੀ ਉਧਰ ਦੀ ਕੱਢ ਦਿਆ ਕਰਨ।
ਹਾਂਜੀ,
ਮੁੜ ਕੇ ਫਿਰ ਵਿੱਚੇ ਛੱਡਤੀ ਗੱਲ।
ਬੱਸ ਸਟੈਂਡ ਆ ਸਵਾਰੀ
ਕਿਉਂਕਿ ਬੱਸ ਰੁਕਦੀ ਆ ਉੱਥੇ, ਕੋਈ ਚੀਜ਼ ਹੀ ਨਹੀਂ ਟੱਪਦੀ। ਉਹ ਵਾਲੀ ਬੱਸਾਂ ਵੀ ਇੱਧਰ ਆਵਾਜਾਈ ਇਹਦੇ ਵਿੱਚ ਦੀ ਕਰ ਦਿਆਂਗੇ ਕਹਿੰਦੇ ਸੀ।
ਮੰਡੀ ਵਿੱਚ?
ਹਾਂ, ਨਹੀਂ, ਮੰਡੀ ਵਿੱਚ ਦੀ ਨਹੀਂ, ਉਹ ਗੋਗੀ ਵਾਲੇ ਵਿੱਚ।
ਅੱਛਾ, ਗੋਗੀ ਵਾਲੇ ਵਿੱਚ।
ਹਾਂ।
ਕੋਈ ਗੱਲ ਨਹੀਂ ਬਾਈ ਜੀ, ਹੁਣ ਪਰਸੋਂ ਸ਼ਾਮ ਤੱਕ ਦਾ ਤੁਸੀਂ ਮੰਗ ਕੇ ਟਾਈਮ ਲਿਆ, ਠੀਕ ਹੈ ਨਾ?
ਦੋਵੇਂ ਪਾਸੇ ਪੂਰੇ ਮਤਲਬ ਖੁੱਲੇ ਗੇਟ ਹੈ ਜੀ ਤੇ ਵਿਚਾਲੇ ਗਰਾਊਂਡ
ਜਿਵੇਂ ਪਿਆਰ ਬਣਿਆ ਰਵੇ, ਸਾਨੂੰ ਨਾ ਸਖਤੀ ਨਾ ਵਰਤਣੀ ਪਵੇ, ਸਿਰਫ ਆਪਣਾ ਗੱਲਬਾਤ ਨਾਲ ਹੀ ਮਸਲਾ ਹੱਲ ਹੋ ਜੇ, ਠੀਕ ਹੈ ਨਾ?
ਹੋਰ ਕੋਈ ਗੱਲਬਾਤ ਜੀ?